ਪੰਜਾਬ ਦੇ ਵਿੱਚ ਨਾ ਖੇਲੇ ਹੁੰਦੇ ਤੇ ਵੱਡੇ ਵੱਡੇ ਸੈਂਕੜੇ ਕਰੋੜਾਂ ਦੇ ਹੁੰਦੇ ਆ। ਪਿਛਲੇ ਦਿਨਾਂ 'ਚ ਆਪਾਂ ਇੱਕ ਖਬਰ ਕੀਤੀ ਕਿ ਟੋਲ ਪਲਾਜ਼ੇ 'ਤੇ ਵੀ ਜਿਹੜਾ ਉਹਨਾਂ ਦਾ ਪੋਰਟਲ ਜਾਂ ਬਦਲ ਕੇ ਕਰੋੜਾਂ ਰੁਪਏ ਦੀ ਠੱਗੀ ਮਾਰ ਗਏ। ਹੁਣ ਕਹਿੰਦੇ ਕਿ ਮਾਈਨਿੰਗ ਡਿਪਾਰਟਮੈਂਟ ਵਾਲਿਆਂ ਦਾ ਵੀ ਪੋਰਟਲ ਬਦਲ ਕੇ ਉਹਦੇ 'ਤੇ ਵੀ ਠੱਗੀ ਹੋ ਗਈ ਹੈ। ਪੋਰਟਲ ਜਾਂ ਬਦਲਣ ਵਾਲਾ ਕੰਮ ਬੜਾ ਵਧੀਆ ਹੋ ਗਿਆ ਅੱਜ ਕੱਲ੍ਹ।
ਦੇਖੋ, ਇਹਦੇ ਵਿੱਚ ਕੀ ਹੋਇਆ ਕਿ ਮਿਲੀ ਭੁਗਤ ਤੇ ਰਹੀ ਹੋਏਗੀ।
ਜੀ।
ਇਹਨਾਂ ਨੇ ਇੱਕ ਰਲਦੀ ਮਿਲਦੀ, ਜਿਹੜੇ ਵੀ ਮਿਲੀ ਭੁਗਤ ਵਾਲੇ ਜਾਂ ਜਿਹੜੇ ਫਰਾਡੀ ਲੋਕ ਆ, ਇਹਨਾਂ ਨੇ ਇੱਕ ਪੰਜਾਬ ਸਰਕਾਰ ਦੇ ਨਾਲ ਮਿਲਦੀ ਜੁਲਦੀ ਵੈਬਸਾਈਟ ਤਿਆਰ ਕੀਤੀ।
ਹੂੰ। ਜੀ।
ਠੀਕ ਹੈ ਜੀ, ਫਿਰ ਡਾਟਾ ਚੋਰੀ ਕੀਤਾ ਹੋਏਗਾ
ਹੂੰ।
ਤਾਂ ਸਾਰਾ ਕੁਝ ਡਾਈਵਰਟ ਕਰਕੇ ਕੈਪਟਨ ਸਰਕਾਰ ਤੋਂ ਲੈ ਕੇ ਹੁਣ ਤੱਕ ਦੱਸਦੇ ਆ ਕਿ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਦੀ ਉਹ ਇਸੇ ਤਰ੍ਹਾਂ ਦੀ ਲੁੱਟ ਕਰ ਗਏ ਨੇ।
ਡਾਇਵਰਟ ਕਰਕੇ। ਕਿਆ ਬਾਤ, ਕਿਆ ਬਾਤ!
ਤੇ ਜਿਹੜੀ ਹਾਂਜੀ ਜਿਹੜੀ ਮਤਲਬ ਕਿ ਵੈਬਸਾਈਟ ਬਣੀ ਆ ਜਾਂ ਜਿਹੜਾ ਉਹਦਾ ਕੰਟਰੋਲ ਵਗੈਰਾ ਸੀਗਾ ਸਾਰਾ ਕੁਝ, ਉਹ ਸਿੰਗਾਪੁਰ ਤੇ ਇੱਕ ਸ਼ਾਇਦ ਹੋਰ ਮੁਲਕ ਦੇ ਵਿੱਚ ਸੀ।
ਕੈਪਟਨ ਸਰਕਾਰ ਤੋਂ ਹੁਣ ਤੱਕ। ਹੂੰ।
ਮਤਲਬ ਕਿ ਇੱਥੇ ਕੋਈ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਸਬੂਤ ਛੱਡਿਆ ਹੀ ਨਹੀਂ ਕਿ ਇੱਥੋਂ ਅਸੀਂ ਪਕੜ ਚ ਨਾ ਆ ਜਾਈਏ।
ਹੂੰ। ਜੀ। ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਇੱਕ ਤੇ ਮਾਈਨਿੰਗ ਹੋ ਰਹੀ ਹੈ, ਛੱਤਬੀੜ ਵਾਲੀ ਮਾਈਨਿੰਗ ਆ ਪਿਛਲੇ ਦਿਨ ਕਿੰਨਾ ਚਰਚਿਤ ਵਿਸ਼ਾ ਰਹੀ।
ਜੀ। ਉਹਦਾ ਰੌਲਾ। ਹੂੰ।
ਫਿਰ ਜੇ ਤੁਸੀਂ ਰੋਪੜ ਵਾਲੀ ਸਾਈਡ ਜਾਓਗੇ ਤਾਂ ਉੱਥੇ ਤੇ ਜਿਹੜੇ ਬੈਂਸ ਸਾਹਿਬ ਆ, ਉਹਨਾਂ ਤੇ ਬਕਾਇਦਾ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ, ਮਜੀਠੀਆ ਸਾਹਿਬ ਕਰ ਚੁੱਕੇ ਆ, ਬਹੁਤ ਵੱਡੇ ਦੋਸ਼ ਲਾ ਚੁੱਕੇ ਕਥਿਤ ਤੌਰ ਤੇ।
ਜੀ। ਜੀ। ਹੂੰ।
ਉਹਨਾਂ ਨੂੰ ਆਪਾਂ ਸਦਨ ਦੇ ਵਿੱਚ ਬਹੁਤ ਗੁੱਸੇ ਜਾਂ ਰੋਹ ਵਾਲੇ ਅੰਦਾਜ਼ ਦੇ ਵਿੱਚ ਵੀ ਦੇਖਿਆ ਸੀਗਾ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੋਆ ਕਿ ਉਹ ਚੀਜ਼ਾਂ ਤੇ ਸਾਈਡ ਬਾਈ ਸਾਈਡ ਚੱਲ ਰਹੀਆਂ ਸੀਗੀਆਂ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਮਾਈਨਿੰਗ ਹੋਈ ਹੈ ਇਲੀਗਲੀ, ਤਾਂ ਉਹਦਾ ਵੀ ਹੁਣ ਜੇ ਤੁਸੀਂ ਦੇਖੋਗੇ ਸਰਵੇ ਆਫ ਇੰਡੀਆ ਨੂੰ ਹੁਕਮ ਹੋਇਆ ਕਿ ਬਈ ਤੁਸੀਂ ਬਣਾਓ ਸਾਰਾ ਖਾਕਾ ਕਿ ਕੀ ਕੁਝ ਹੋਇਆ, ਉਧਰ ਵੀ ਫਸਿਆ।
ਹੂੰ। ਜੀ। ਹੂੰ।
ਤੇ ਇੱਕ ਇਹ ਵੱਡੀ ਗੱਲ ਨਿਕਲ ਕੇ ਆ ਗਈ ਕਿ ਬਈ ਇੰਨਾ ਰੁਪਈਆ ਜਿਹੜਾ ਉਹ ਇੱਕ ਫਰਜ਼ੀ ਵੈਬਸਾਈਟ ਬਣਾ ਕੇ ਲੈ ਗਿਆ ਠੱਗ।
ਹੂੰ। ਲੈ ਗਏ, ਤੁਹਾਨੂੰ ਪਤਾ ਵੀ ਨਹੀਂ ਲੱਗਿਆ।
ਹੁਣ ਇਹਦੇ ਵਿੱਚ ਇਹ ਗੱਲ ਸੁਣਨ ਦੇ ਵਿੱਚ ਆ ਰਹੀ ਆ ਕਿ ਕੁਝ ਕ੍ਰਸ਼ਰ ਮਾਲਕ ਜਾਂ ਕੁਝ ਇਸ ਤਰ੍ਹਾਂ ਦੇ ਅਧਿਕਾਰੀ ਸ਼ਿਕਾਰੀ ਜਿਹੜੇ ਸੀਗੇ ਉਹ ਸ਼ਾਮਲ ਸੀਗੇ, ਯਾਨੀ ਰਲ ਮਿਲ ਕੇ ਇਹ ਖੇਡ ਖੇਡੀ ਗਈ ਆ।
ਜੀ। ਹੂੰ।
ਅੱਛਾ, ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ ਮੈਂ ਕਿ ਕਿਸਾਨ ਪੋਰਟਲ ਦੇ ਵਿੱਚ ਗੜਬੜ ਹੋਈ,
ਜੀ। ਹੂੰ।
ਠੀਕ ਹੈ ਨਾ ਜੀ।
ਜੀ।
ਹੁਣ ਜਿਵੇਂ ਆਪਾਂ ਦੇਖਦੇ ਹਾਂ ਆੜ੍ਹਤੀ ਸਿਸਟਮ ਬਈ ਇਦਾਂ ਦਾ ਆ ਕਿ ਅੱਗੇ ਸਾਡਾ ਕੀ ਹੁੰਦਾ ਸੀਗਾ ਕਿ ਅਸੀਂ ਆੜ੍ਹਤੀਏ ਤੋਂ ਪੈਸੇ ਲਏ, ਉਸ ਤੋਂ ਬਾਅਦ ਫਸਲ ਸੁੱਟੀ, ਕੱਟ ਕਟਾ ਕੇ ਹਿਸਾਬ ਹੋਇਆ, ਨਗਦ ਪੰਜ ਸੌ ਦਸ ਸੀ।
ਹੂੰ। ਜੀ।
ਅੱਜ ਕੱਲ੍ਹ ਇਹਨਾਂ ਨੇ ਕਿਉਂਕਿ ਗਾਂਹ ਜਾ ਕੇ ਤੁਹਾਨੂੰ ਪਤਾ ਮੰਡੀਕਰਨ ਸਿਸਟਮ ਜਿਹੜਾ ਹੈ ਉਹ ਆਪਦੇ ਹਿਸਾਬ ਨਾਲ ਚਲਾਉਣਾ ਬਦਲਣਾ, ਇਹਨਾਂ ਨੇ ਸਾਰਾ ਕੁਝ ਆਨਲਾਈਨ ਕਰ ਦਿੱਤਾ।
ਆਨਲਾਈਨ ਕਰਤਾ, ਬਿਲਕੁਲ।
ਲੈਂਡ ਰਿਕਾਰਡ ਹੈ, ਸਾਰਾ ਕੁਝ ਜਿਹੜਾ ਉਹ ਐਂਟਰੀ ਹੁੰਦੀ ਆ, ਆੜ੍ਹਤੀਏ ਨੇ ਬਕਾਇਦਾ ਸਾਰਾ ਕੁਝ ਜਿਹੜਾ ਫੁੱਲਫਿਲ ਕਰਨਾ ਹੁੰਦਾ ਹੈ, ਅਕਾਊਂਟ 'ਚ ਪੈਸੇ ਆਉਣੇ ਹੁੰਦੇ ਆ।
ਹੂੰ। ਜੀ। ਹੂੰ ਹੂੰ।
ਮੁਕਤਸਰ ਦੇ ਇੱਕ ਸਾਈਬਰ ਕੈਫੇ ਦੇ ਜ਼ਰੀਏ ਸ਼ਾਇਦ ਐਸਾ ਕਮਾਲ ਹੋਇਆ ਕਿ ਉਹਨਾਂ ਨੇ ਇਸ ਕਿਸਾਨ ਪੋਰਟਲ 'ਚ ਕੋਈ ਕਮੀ ਲੱਭੀ, ਐਂਟਰੀ ਮਾਰ ਲਈ, ਸੰਨਮਾਰੀ ਕਰ ਲਈ।
ਜੀ। ਹੂੰ।
ਸੰਨਮਾਰੀ ਕਰਨ ਉਪਰੰਤ ਉਹਨਾਂ ਨੇ ਕਿਸਾਨਾਂ ਦਾ ਜਿਹੜਾ ਸੀਗਾ ਨਾ, ਉਹ ਮਤਲਬ ਕਿ ਜੋ ਬਾਇਓਡਾਟਾ ਸੀਗਾ, ਉੱਥੇ ਡਾਟਾ ਸੀਗਾ, ਉਹਨੂੰ ਬਦਲ ਦਿੱਤਾ।
ਜੀ। ਹੂੰ। ਡਾਇਵਰਟ ਕਰ ਲਿਆ।
ਪੈਸੇ ਪੈਸੇ ਆ ਗਏ।
ਹੂੰ।
ਜਦੋਂ ਪੈਸੇ ਆ ਗਏ, ਫਿਰ ਦੁਬਾਰਾ ਉਹਨਾਂ ਨੇ ਉਹਨੂੰ ਅਪਡੇਟ ਕਰ ਦਿੱਤਾ।
ਜੀ। ਕਿਆ?
ਤੁਸੀਂ ਸੋਚ ਕੇ ਦੇਖੋ ਕਿ ਇਹ ਕਹਿ ਦਿੰਦੇ ਆ ਕਿ ਡਿਜੀਟਲ ਭਾਰਤ, ਡਿਜੀਟਲ ਭਾਰਤ, ਸਭ ਡਿਜੀਟਲ ਨਹੀਂ, ਇਹ ਤੇ ਡਿਜੀਟਲ ਹੈ, ਡਿਜੀਟਲ ਹੈ।
ਹੂੰ। ਹੂੰ, ਬਿਲਕੁਲ, ਵੱਡੀਆਂ ਵੱਡੀਆਂ ਚੀਜ਼ਾਂ ਨੂੰ ਇਹਨਾਂ ਨੇ ਡਿੱਗੀ ਸੁੱਟ।
ਤਾਂ ਮਤਲਬ ਕਿ ਅੰਦਾਜ਼ਾ ਲਾ ਲਓ ਕਿ ਉਹ ਵੀ ਇੱਕ ਮੋਟੀ ਰਕਮ ਖਾ ਗਏ ਨੇ।
ਹੂੰ।
ਹਾਲਾਂਕਿ ਇਹਦੇ ਤੇ ਬਹੁਤ ਘੱਟ ਲੋਕ ਜਿਹੜੇ ਆ ਉਹ ਗੱਲਬਾਤ ਕਰ ਰਹੇ ਨੇ ਕਿ ਬਈ ਹੋ ਸਕਦਾ ਕੁਝ ਲੱਖਾਂ ਦੀ ਖੇਡ ਹੋਵੇ, ਪਰ ਕੁਝ ਲੋਕ ਇਹ ਕਹਿ ਰਹੇ ਆ ਕਿ ਇਹ ਬਹੁਤ ਵੱਡੀ ਲੁੱਟ ਹੋ ਸਕਦੀ ਆ।
ਜੀ। ਹੂੰ। ਜੇ ਹੋ ਰਹੀ ਹੈ ਤੇ ਉਹ 'ਚ ਹੋਰ ਵੀ ਤਾਂ ਸੰਭਵਤਾ ਹੈ, ਕਿੰਨੀ ਕੁ ਹੋ ਸਕਦੀ ਹੈ?
ਇਹਦੇ ਵਿੱਚ ਵੀ ਮਿਲੀ ਭੁਗਤ ਦੇ ਅਸਾਰ ਹੈਗੇ ਨੇ ਸੁਖਮ ਸਾਹਿਬ।
ਹੂੰ। ਜੀ ਜੀ।
ਇਹਦੇ ਵਿੱਚ ਵੀ ਸਮਝਿਆ ਜਾਂਦਾ ਹੈ ਕਿ ਇਹ ਗੇਮ ਵੀ ਜਿਹੜੀ ਆ ਉਹ ਕੋਈ ਇੱਦਾਂ ਨਹੀਂ ਹੈ ਰਾਤੋਂ ਰਾਤ ਲੱਗ ਗਈ ਆ।
ਬਿਲਕੁਲ ਬਿਲਕੁਲ।
ਇਸ ਗੇਮ ਦੇ ਵਿੱਚ ਵੀ ਕੁਝ ਖਿਡਾਰੀ ਜਿਹੜੇ ਆ ਉਹ ਰਲ ਕੇ ਖੇਡ ਰਹੇ ਹੋਣਗੇ।
ਜੀ।
ਤੋ ਇਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਕਿ ਵੈਬਸਾਈਟ ਫਰਜ਼ੀ ਬਣ ਰਹੀ ਹੈ।
ਹੂੰ।
ਇਹ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਕਿਸਾਨ ਪੋਰਟਲ ਦੇ ਵਿੱਚ ਹੀ ਸੰਨ ਮਾਰੀ, ਤਾਂ ਡਾਟਾ ਸਾਡਾ ਸੁਰੱਖਿਅਤ ਕਿੱਥੇ ਹੈ?
ਹੂੰ। ਬਿਲਕੁਲ, ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, ਡਾਟਾ ਸੁਰੱਖਿਅਤ ਨਹੀਂ ਹੈ ਔਰ ਉਸੇ ਦੇ ਸਿਰ 'ਤੇ ਐਡੇ ਐਡੇ ਫਰਾਡ ਹੋਈ ਜਾਂਦੇ ਆ।
ਜੀ ਬਿਲਕੁਲ ਬਿਲਕੁਲ
ਜੀ, ਤੇ ਜੇ ਹੁਣ ਤੱਕ ਹੋਈ ਜਾਂਦੇ ਮਿੰਟੂ ਜੀ, ਤਾਂ ਅੱਗੇ ਇਸ ਚੀਜ਼ ਦੇ ਅਸਾਰ ਵੱਧਦੇ ਹੀ ਆ, ਘਟਦੇ ਨਹੀਂ ਹੈ। ਇਹ ਨਹੀਂ ਹੈ ਕਿ ਇੱਕ ਵਾਰੀ ਹੋ ਗਿਆ ਤੇ ਮੁੜ ਕੇ ਫਿਰ ਕੋਈ ਚੁੱਪ ਕਰ ਜਾਂਦਾ। ਜਦੋਂ ਕੋਈ ਸੰਨ ਮਿਲਣ ਲੱਗ ਜਾਂਦੇ ਆ, ਸੁਰਾਖ ਮਿਲਣ ਲੱਗ ਜਾਂਦੇ, ਅਗਲਾ ਫਿਰ ਵਰਤਦਾ ਹੀ ਹੈ।
ਜੀ ਜੀ ਨਹੀਂ ਨਹੀਂ ਬਿਲਕੁਲ ਸੁਖਮ ਸਾਹਿਬ, ਗੱਲ ਇਹ ਆ ਕਿ ਜਿਹੜਾ ਚੋਰ ਆ ਉਹਨੇ ਤੇ ਚੋਰੀ ਵਾਸਤੇ ਦੇਖਣਾ ਕਿ ਕਿੱਥੇ ਦਾਅ ਲੱਗਦਾ।
ਹੂੰ। ਬਿਲਕੁਲ।
ਚੋਰ ਨੂੰ ਚੋਰੀ ਤੋਂ ਰੋਕਣ ਦਾ ਜ਼ਿੰਮਾ ਸਰਕਾਰ ਦਾ ਹੈ ਨਾ,
ਹੂੰ।
ਤਾਂ ਇੱਥੇ ਤੇ ਰਲੀਆਂ ਚੁਗੀਆਂ ਜਾ ਰਹੀਆਂ ਨੇ।
ਜੀ ਜੀ।
ਐਦਾਂ ਕਿਵੇਂ ਕੋਈ ਵੈਬਸਾਈਟ ਬਣਾ ਕੇ ਇੰਨੀ ਠੱਗੀ ਮਾਰ ਜਾਂਦਾ, ਐਦਾਂ ਕਿੱਦਾਂ ਕੋਈ ਕਿਸਾਨ ਪੋਰਟਲ ਦੇ ਵਿੱਚ ਸੰਨਮਾਰੀ ਕਰ ਜਾਂਦਾ ਜੀ?
ਹੂੰ।
ਤੇ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਕਮੀਆਂ ਤੇ ਹੈਗੀਆਂ ਨੇ।
ਬਿਲਕੁਲ। ਉਹ ਇਹ ਜੇ ਮੰਨ ਲਓ ਬਾਈ ਚਾਂਸ ਕਿਸੇ ਨੇ ਕੋਈ ਸੰਨ ਲਾ ਲਈ ਹੈ ਤੇ ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਹਾਂਜੀ, ਤੇ ਉਹ ਆਂਦੇ ਹੁੰਦੇ ਆ ਉਹ ਆਂਦੇ ਹੁੰਦੇ ਆ ਨਾ ਕਿ ਫਾਟਕ ਨਹੀਂ ਤੇਰੇ ਚੋਰ ਨੂੰ ਦੋਸ਼ ਨਹੀਂ।
ਤੁਸੀਂ ਕਿਉਂ ਉਸ ਚੀਜ਼ 'ਤੇ ਮਾਤ ਖਾਂਦੇ ਹੋ ਬਾਰ-ਬਾਰ? ਹੂੰ।
ਕਿ ਤੁਹਾਡਾ ਜੇ ਫਾਟਕ ਖੁੱਲ੍ਹਾ ਹੈ ਤੇ ਫਿਰ ਤੁਸੀਂ ਚੋਰ ਨੂੰ ਦੋਸ਼ ਨਹੀਂ ਦੇ ਸਕਦੇ।
ਜੀ। ਬਿਲਕੁਲ ਬਿਲਕੁਲ।
ਪਹਿਲਾ ਦੋਸ਼ ਤੇ ਤੁਹਾਡਾ ਕਿ ਤੁਸੀਂ ਆਪਣਾ ਫਾਟਕ ਠੀਕ ਕਰੋ।
ਫਾਟਕ ਠੀਕ ਕਰੋ। ਬਿਲਕੁਲ ਜੀ, ਬਿਲਕੁਲ ਬਿਲਕੁਲ। ਪੀ ਬੀ ਇਕੱਤੀ ਕਹਿ ਰਹੇ ਕਿ ਸਰਕਾਰੀ ਪੋਰਟਲ ਵੀ ਹੁਣ ਭਰੋਸੇਯੋਗ ਨਹੀਂ ਹੈ। ਕਹਿੰਦੇ ਭਾਰਤ ਸਰਕਾਰ ਕੀ ਕਰ ਰਹੀ ਹੈ? ਕੋਈ ਪੋਰਟਲ ਨਹੀਂ, ਆਪਾਂ ਤਾਂ ਕਿੰਨੇ ਵੇਖ ਲਏ, ਕੋਈ ਸਰਕਾਰੀ ਤੇ ਕੋਈ ਪ੍ਰਾਈਵੇਟ, ਮੈਨੂੰ ਲੱਗਦਾ ਕੋਈ ਨਹੀਂ ਅੱਜ ਕੱਲ੍ਹ ਤੇ।
ਪੋਰਟਲ ਨਹੀਂ ਤੇ ਭੋਰ ਚੱਲ ਬਣਿਆ ਪਿਆ ਕੰਮ ਕੇ।
ਸਹੀ ਗੱਲ ਹੈ ਮਿੰਟੂ ਜੀ, ਬਿਲਕੁਲ ਬਿਲਕੁਲ। ਸਰਕਾਰ ਤਾਂ ਸਾਈਬਰ ਕ੍ਰਾਈਮ ਲਈ ਕਹਿੰਦੇ ਐਪਲੀਕੇਸ਼ਨ ਡਾਊਨ ਡਾਊਨਲੋਡ ਕਰਨ ਨੂੰ ਆਖਦੇ ਆ ਕਹਿੰਦੇ। ਇਹ ਵੀ ਬਸ ਮਸਲਾ ਇੰਨਾ ਹੀ ਹੈ ਕਿ ਇਹਦੇ 'ਤੇ ਵੀ ਬਈ ਬਚ ਬਚ ਕੇ ਬਚ ਬਚ ਕੇ ਵਾਲਾ ਹੀ ਹੈ। ਸੋਸ਼ਲ ਮੀਡੀਆ ਜਾਂ ਔਨਲਾਈਨ ਵਾਲਾ ਸਿਸਟਮ ਹੈ ਨਾ, ਇਹ ਬੜਾ ਟੇਢਾ ਹੀ ਹੈ। ਅਤੇ ਖੈਰ ਮਿੰਟੂ ਜੀ, ਜਿਵੇਂ ਕਹਿੰਦੇ ਹੁੰਦੇ ਨਾ ਵੀ ਜਿਹੜੇ ਬੰਦੇ ਨੂੰ ਮੌਕਾ ਮਿਲ ਜੇ ਤੇ ਛੱਡਦਾ ਕੋਈ ਨਹੀਂ। ਇੱਕ ਤਹਿਸੀਲਦਾਰ ਸਾਹਿਬ ਵੀ ਕਹਿੰਦੇ ਉਹ ਵੀ ਸੋਨੇ ਦੀਆਂ ਇੱਟਾਂ ਉੱਟਾਂ ਜੋੜੀ ਬੈਠੇ ਆ, ਅਤੇ ਜਦੋਂ ਲੱਭਣ ਲੱਗੇ ਤਾਂ ਲੋਕਰ ਖੋਲ੍ਹਣ ਨਹੀਂ ਦਿੱਤਾ ਉਹਨਾਂ ਨੇ। ਇੰਨਾ ਮਾਲ ਹੁਣ ਤਹਿਸੀਲਦਾਰ ਸਾਹਿਬ ਕਿੱਥੋਂ ਲੈ ਆਏ ਨੇ?
ਦੇਖੋ, ਇਹ ਉਹੀ ਤਹਿਸੀਲਦਾਰ ਨੇ ਸੁਖਚਰਨ ਸਿੰਘ, ਜਿਨ੍ਹਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਸਰਕਾਰ ਤੇ ਰੈਵਨਿਊ ਡਿਪਾਰਟਮੈਂਟ ਆਹਮੋ ਸਾਹਮਣੇ ਹੋਇਆ ਸੀਗਾ।
ਜੀ। ਹੂੰ।
ਰੈਵਨਿਊ ਵਾਲੇ ਕਹਿੰਦੇ ਆ, ਕਿਉਂਕਿ ਇਹ ਇਹਨਾਂ ਦੀ ਕੋਈ ਜਥੇਬੰਦੀ ਹੈ ਜਿਹੜੀ, ਉਹਦੇ ਪ੍ਰਧਾਨ ਨੇ,
ਜੀ। ਹੂੰ।
ਇਹ ਕਹਿੰਦੇ ਆ ਕਿ ਸਾਡੇ ਪ੍ਰਧਾਨ ਨੂੰ ਇਹ ਨਜਾਇਜ਼ ਫਸਾ ਰਹੇ ਨੇ।
ਹੂੰ।
ਠੀਕ ਹੈ ਜੀ। ਵਿਜੀਲੈਂਸ ਦੇ ਆਪਣੇ ਤਰਕ ਆ। ਉਹ ਕਹਿੰਦੇ ਤੇ ਜਿਹੜੇ ਤਹਿਸੀਲਦਾਰ ਸਾਹਿਬ ਆ, ਇਹ ਤੇ ਆਪਦੇ ਲੋਕਰ ਨੂੰ ਹੱਥ ਨਹੀਂ ਲਾਉਣ ਦਿੰਦੇ, ਕਹਿੰਦੇ ਕਿ ਹੱਟ ਪਿੱਛੇ।
ਹੂੰ। ਤਹਿਸੀਲਦਾਰ ਸਾਹਿਬ ਤੈਂ ਬਹੁਤ ਲਾਉਂਦੇ ਆ।
ਉਹ ਤੋਂ ਬਾਅਦ ਇਹਨਾਂ ਨੇ ਕੋਰਟ ਤੋਂ ਪਰਮਿਸ਼ਨ ਲੈ ਕੇ ਉਹ ਲੋਕਰ ਜਿਹੜਾ ਹੈ ਨਾ ਖੁਲਵਾਇਆ, ਜਿਸ ਲੋਕਰ ਨੂੰ ਤਹਿਸੀਲਦਾਰ ਸਾਹਿਬ ਟੱਚ ਨਹੀਂ ਸੀ ਕਰਨ ਦੇ ਰਹੇ, ਜਰਾ ਟੱਚ ਮੀ ਟੱਚ ਮੀ, ਕਿਸਮੀ ਕਿਸਮੀ।
ਜੀ। ਜੀ। ਹੂੰ ਹੂੰ
ਤਾਂ ਗੱਲ ਇਹ ਆ ਕਿ ਹੁਣ ਜਦੋਂ ਖੁੱਲਿਆ ਤੇ ਅੱਖਾਂ ਅੱਡੀਆਂ ਰਹਿ ਗਈਆਂ, ਕਿਉਂਕਿ ਇੱਕ ਤੇ ਉਹਦੇ ਚੋਂ ਸੋਨੇ ਦੀ ਇੱਟ ਮਿਲੀ ਆ, ਚਾਰ ਸੌ ਕੇ ਪੰਜ ਸੌ ਗ੍ਰਾਮ ਦੀ ਇੱਟ ਆ।
ਹੂੰ। ਜੀ।
ਤਾਂ ਇਹਦਾ ਮਤਲਬ ਕਿ ਜੋ ਗਹਿਣਾ ਗੱਟਾ ਹੈ ਉਹ ਲਗਭਗ ਲਗਭਗ ਕੋਈ ਚਾਲੀ ਪੰਤਾਲੀ ਲੱਖ ਦਾ ਬਣਦਾ ਹੈ।
ਉਹ ਇੱਟ ਜੀ ਵੀ ਕਹਿੰਦੇ ਤੀਹ ਪੈਂਤੀ ਲੱਖ ਦੀ ਤੇ ਇਕੱਲੀ ਆ ਉਹ।
ਹਾਂਜੀ, ਤਾਂ ਇਹ ਆਪਣੇ ਆਪ ਦੇ ਵਿੱਚ ਵਿਜੀਲੈਂਸ ਦੀ ਕਾਰਵਾਈ ਜਿਹੜੀ ਹੈ ਉਹ ਸਾਰਥਕ ਬਣਾਉਣ ਦਾ ਯਤਨ ਹੈ ਕਿ ਭਾਈ ਅਸੀਂ ਜਿਹੜੀ ਕਾਰਵਾਈ ਉਹ ਗਲਤ ਨਹੀਂ ਕੀਤੀ, ਸਾਡੀ ਕਾਰਵਾਈ ਜਿਹੜੀ ਹੈ ਉਹ ਸਟੀਕ ਸੀ, ਸਾਡੀ ਕਾਰਵਾਈ ਜਿਹੜੀ ਉਹ ਬਣਦੀ ਸੀਗੀ।
ਹੂੰ। ਹੂੰ। ਜੀ। ਹੂੰ, ਬਿਲਕੁਲ। ਹੂੰ।
ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰੈਵਨਿਊ ਡਿਪਾਰਟਮੈਂਟ ਵਾਲੇ ਉਹ ਮੰਨਣ ਨੂੰ ਤਿਆਰ ਨਹੀਂ ਹੈ। ਉਹ ਕਹਿੰਦੇ ਕਿ ਸਾਡੇ ਪ੍ਰਧਾਨ ਨੂੰ ਫਸਾਇਆ ਜਾ ਰਿਹਾ, ਖੱਜਲ ਖੁਆਰ ਕੀਤਾ ਜਾ ਰਿਹਾ, ਵਗੈਰਾ ਵਗੈਰਾ।